ਲੈ ਵੀ ਦੋਸਤੋ, ਚੋਰ ਵੀ ਪਰੇ ਤੋਂ ਪਰੇ ਨੇ, ਤਾਂ ਪਹਿਲਾਂ ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ ਯਾਰ, ਹਾਸੀ ਵੀ ਆਊਗੀ ਵੀ ਯਾਰ ਚੋਰ ਕਿੰਨੇ ਤਰੀਕੇ ਦੇ ਨਾਲ ਚੋਰੀ ਕਰਦੇ ਨੇ। ਬੈਂਕ ਲੁੱਟ ਲਿਆ, ਨਾਲੇ ਲੁੱਟ ਲਈ ਸੁਨਿਆਰੇ ਦੀ ਦੁਕਾਨ। ਜੈਪੁਰ ਦੇ ਅੰਬਾਵਾੜੀ ਦਾ ਇਹ ਮਸਲਾ ਗਾ। ਵੀਡੀਓ ਜਿਹੜੀ ਚੱਲੀ ਜਾਂਦੀ ਨਾ, ਨਾਲ ਹੀ ਵੀਡੀਓ ਜਿਹੜੀ ਆ, ਦੋ ਸੌ ਮੀਟਰ ਦੀ ਸੁਰੰਗ ਪੱਟਤੀ ਪਤੰਦਰਾਂ ਨੇ। ਜਿਵੇਂ ਕੋਈ ਖਜ਼ਾਨਾ ਲੁੱਟਣਾ ਹੁੰਦਾ, ਉਵੇਂ ਤਿਆਰੀ ਕਰੀ ਸੀ। ਛੇ ਮਹੀਨੇ ਪਹਿਲਾਂ ਦੁਕਾਨ ਕਿਰਾਏ ਤੇ ਲੈ ਲਈ। ਦੁਕਾਨ ਕਿਰਾਏ ਤੇ ਲੈਣ ਤੋਂ ਬਾਅਦ ਬਾਈਆਂ ਨੇ ਤਿਆਰੀ ਸ਼ੁਰੂ ਕਰਤੀ। ਯਾਰ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਇਹੋ ਜਿਹੇ ਲੋਕ ਕਿਹੋ ਜਿਹੇ ਲੱਗਦੇ ਨੇ ਜਿਹੜੇ ਐਦਾਂ ਦੀਆਂ ਤਿਆਰੀਆਂ ਕਰਕੇ ਚੋਰੀਆਂ ਕਰਦੇ ਨੇ। ਯਾਰ ਐਦੂ ਤਾਂ ਕੰਮ ਕਰਕੇ ਖਾ ਲਓ, ਐਦੂ ਕੰਮ ਕਰਕੇ ਕਮਾ ਲਓ। ਇਹ ਚੋਰੀਆਂ ਜਿਹੜੀਆਂ ਕਰਦੇ ਨੇ, ਤਿਆਰੀ ਦੇਖ ਲਓ ਤੁਸੀਂ, ਦੋ ਸੌ ਮੀਟਰ ਦੀ ਪਤੰਦਰਾਂ ਨੇ ਸੁਰੰਗ ਪੱਟ ਰੱਖੀ ਹੈ। ਉਧਰੋਂ ਪੁਲਿਸ ਵਾਲੇ ਹਿੱਲੇ ਫਿਰਦੇ ਨੇ। ਪੁਲਿਸ ਵਾਲੇ ਕਹਿੰਦੇ ਵੀ ਇਹਨਾਂ ਨੇ ਤਿਆਰੀ ਕਿਵੇਂ ਕੀਤੀ ਹੈ, ਛੇ ਮਹੀਨੇ ਦੇ ਲੱਗੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਆਹ ਵੀਡੀਓ ਦੇਖ ਲਓ, ਪੁਲਿਸ ਵਾਲੇ ਹੱਕੇ ਬੱਕੇ ਪਏ ਨੇ ਉਹ ਸੁਰੰਗ ਨੂੰ ਦੇਖ ਕੇ। ਉਹ ਸੁਰੰਗ ਜਿਹੜੀ ਹੈ, ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਜੋ ਲੋਕਾਂ ਨੂੰ ਅਕਲ ਆ ਸਕੇ ਵੀ ਯਾਰ ਕੰਮ ਕਰਕੇ ਖਾ ਲਓ। ਆ ਜਿਹੜਾ ਚੋਰੀਆਂ ਚੂਰੀਆਂ ਵਾਲਾ ਕੰਮ ਆ, ਇਹਨਾਂ ਨੂੰ ਛੱਡਣਾ ਪੈਣਾ, ਕਿਉਂਕਿ ਆ ਪੁਲਿਸ ਨੂੰ ਵੀ ਹੈਰਾਨ ਕਰਤਾ ਇਹਨਾਂ ਨੇ ਤਾਂ। ਜਿਵੇਂ ਫਿਲਮਾਂ 'ਚ ਨਹੀਂ ਹੁੰਦਾ, ਦੋ ਸੌ ਮੀਟਰ ਸ- ਲੰਮੀ ਸੁਰੰਗ ਪੱਟ ਕੇ ਪਤੰਦਰਾਂ ਨੇ ਨਾਲੇ ਤਾਂ ਬੈਂਕ ਲੁੱਟ ਲਿਆ, ਨਾਲੇ ਸੁਨਿਆਰੇ ਦੀ ਦੁਕਾਨ ਲੁੱਟ ਲਈ। ਹੁਣ ਤੁਸੀਂ ਕਮੈਂਟ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।